ਦੇਖੋ, ਅੱਜ ਪੇਸ਼ੀ ਸੀ ਜਿਸ ਕੇਸ 'ਚ ਅਰਵਿੰਦ ਕੇਜਰੀਵਾਲ ਨੇ ਤੇ ਆਸ਼ੀਸ਼ ਖੈਤਾਨ ਨੇ ਮਾਫੀ ਮੰਗ ਲਈ ਆ। ਉਹ Sanjay Singh ਦਾ ਕੇਸ ਸੀ, ਮਕਸਦ ਤਾਂ ਉਹਨੂੰ ਅੰਦਰ ਕਰਾਉਣ ਦਾ ਸੀ ਤੇ ਰੱਬ ਵੱਲੋਂ ਆਪ ਹੀ ਅੰਦਰ ਹੋ ਗਿਆ। ਤੇ ਹੁਣ ਤਾਂ ਉਹਦੇ ਨਾਲ ਹਮਦਰਦੀ ਆ ਕਿ ਭਾਈ ਅਸੀਂ ਤਾਂ ਜਿਹੜਾ ਕੰਮ ਕੋਰਟ ਰਾਹੀਂ ਕਰਾਉਣਾ ਸੀ ਰੱਬ ਨੇ ਸੁਣ ਲਈ ਪਹਿਲਾਂ, ਤੇ ਹੁਣ ਕੀ ਕਹਿਣਾ ਉਹਦੇ ਬਾਰੇ।
ਸਰ, ਵੇਖਿਆ ਗਿਆ ਘਰ
ਸਾਨੂੰ ਜਿਹੜਾ ਕਹਿੰਦਾ ਸੀ ਕਾਲਰ ਤੋਂ ਫੜ ਕੇ ਅੰਦਰ ਕਰਾਵਾਂਗੇ, ਉਹ ਆਪ ਹੀ ਕਾਲਰ ਤੋਂ ਫੜ ਕੇ ਉਹਨੂੰ ਅੰਦਰ ਦੇ ਦਿੱਤਾ। ਹੁਣ ਆ ਜੇ ਬਾਹਰ।
ਸਰ, ਵੇਖਿਆ ਗਿਆ ਕਿ ਹਰ ਵਾਰੀ ਕੇਜਰੀਵਾਲ ਸਰਕਾਰ ਨੇ ਪੰਜਾਬ ਨਾਲ ਧੋਖਾ ਵੀ ਕੀਤਾ ਤੇ ਪਰਮਾਤਮਾ ਹਰ ਬੰਨੇ ਸੱਚਾਈ ਦਾ ਸਾਥ ਦੇਣ ਡਿਆ, ਮੰਨਦੇ ਜੀ?
ਦੇਖੋ, ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੈ। ਮੈਂ ਹਮੇਸ਼ਾ ਇਹ ਗੱਲ ਕਹਿੰਦਾ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਪਾਵਰ ਦੀ ਦੁਰਵਰਤੋਂ ਕੀਤੀ, ਝੂਠ ਦਾ ਸਹਾਰਾ ਲਿਆ, ਝੂਠ ਦੀ ਪੋਲਿਟਿਕਸ ਕੀਤੀ, ਅੱਜ ਸਾਰੇ ਐਕਸਪੋਜ਼ ਹੋ ਰਹੇ। ਇੱਕ ਇੱਕ ਕਰਕੇ ਇਹ ਸਾਰੇ ਹੀ ਅੰਦਰ ਜਾ ਰਹੇ। ਇਸ ਲਈ ਇਹ ਜਿੱਥੇ ਰੱਬ ਦਾ ਇਨਸਾਫ ਹੈ ਉਹਦੇ ਉੱਤੋਂ ਦੀ ਤਾਂ ਕੋਈ ਇਨਸਾਫ ਹੀ ਨਹੀਂ। ਇਸ ਲਈ ਹੁਣ ਮੈਂ ਉਹਨਾਂ ਬਾਰੇ ਕੀ ਕਹਿਣਾ ਕੀ ਨਹੀਂ ਕਹਿਣਾ। ਕਈ ਮਾਫੀ ਮੰਗ ਕੇ, ਹੱਥ ਜੋੜ ਕੇ ਮਾਫੀ ਮੰਗ ਕੇ ਲੰਮੇ ਪੈ ਕੇ ਭੱਜੇ ਆ। ਇਹ ਗੁਰੂ ਦੇ ਘਰ 'ਚ, ਲੋਕਾਂ ਦੀ ਕਚਹਿਰੀ 'ਚ, ਗੁਰੂ ਦੀ ਕਚਹਿਰੀ 'ਚ ਸੱਚਾਈ ਦੀ ਜਿੱਤ ਹੋਣੀ ਹੋਣੀ।
ਅਗਲਾ ਕੀ ਸਟੈਪ ਹੈ ਜੀ ਹੁਣ ਅੱਜ ਤੋਂ ਬਾਅਦ ਜਿਹੜੀ ਅਗਲੀ ਪੇਸ਼ੀ?
ਹੁਣ ਉਹਦਾ ਪ੍ਰੋਡਕਸ਼ਨ ਵਾਰੰਟ ਮੰਗਿਆ ਜੀ ਉਹਨਾਂ ਦੇ ਵਕੀਲ ਸਾਹਿਬ ਨੇ, ਸੋ ਉਹਨੂੰ ਹੁਣ ਲੈ ਕੇ ਆਉਣਗੇ। ਹੁਣ ਪਿੰਜਰੇ ਵਾਲੀ ਗੱਡੀ 'ਚ ਆਊ ਜਿਹ 'ਚ ਜਾਣਾ ਜਾਣ ਦੀ ਮੈਂ ਗੱਲ ਕੀਤੀ ਸੀ। ਲੈ ਆਉਣ, ਸਾਨੂੰ ਤਾਂ ਕੀ ਆ, ਅਸੀਂ ਤਾਂ ਸਤਿਕਾਰ ਹੀ ਕਰਾਂਗੇ ਭਾਈ। ਹੁਣ ਜਦੋਂ ਮੇਰਾ ਕਾਹਦਾ ਇਹਦੇ 'ਚ ਪੋਲਿਟਿਕਸ ਦਾ ਰਹਿ ਗਿਆ।
ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਜਿਹੜੇ ਸ਼ਿਕੰਜੇ ਨੇ ਅਫਸਰਾਂ ਤੇ ਵੀ ਕੱਸੇ ਜਾ ਰਹੇ ਨੇ, ਰਿਵਾਇਤੀ ਪਾਰਟੀਆਂ ਤੇ ਵੀ ਕੱਸੇ ਜਾ ਰਹੇ, ਉਹਨਾਂ ਦਾ ਕਹਿਣਾ ਕੋਈ ਬਖਸ਼ਿਆ ਨਹੀਂ ਜਾਏਗਾ। ਅ, ਅਕਾਲੀ ਦਲ ਨੂੰ ਹੁਣ ਕਿਸ ਤਰੀਕੇ ਨਾਲ ਦੇਖਦਾ ਹੁਣ ਜਿਹੜੀ ਉਹਨਾਂ ਨੇ ਕਿਹਾ ਕਿ ਓਪਨ ਡਿਬੇਟ ਤੇ ਵੀ ਲੋਕ ਪਿੱਛੇ ਹਟਦੇ ਨਜ਼ਰ ਆ ਰਹੇ, ਅਸੀਂ ਤਾਂ ਖੁੱਲ੍ਹਾ ਚੈਲੰਜ ਕੀਤਾ ਸੀ ਕਿ ਆ ਕੇ ਸਾਡੇ ਨਾਲ ਪੰਜਾਬ ਦੇ ਮੁੱਦੇ ਤੇ।
ਨਹੀਂ, ਸ਼ਿਕੰਜਾ ਤਾਂ ਮੇਰਾ ਵੀ ਇਹਨਾਂ ਤੇ ਕੱਸਿਆ ਜਾ ਰਿਹਾ। ਜੈਨ ਸਾਹਿਬ ਇਹਨਾਂ ਦੇ ਮੰਤਰੀ ਸਾਹਿਬ ਪਹਿਲਾਂ ਅੰਦਰ ਹੋ ਗਏ, ਉਸ ਤੋਂ ਮਗਰੋਂ ਮਨੀਸ਼ ਸਿਸੋਦੀਆ ਹੋ ਗਿਆ ਜਿਹੜਾ ਇਹਨਾਂ ਦਾ ਆਈਜ਼ ਐਂਡ ਈਅਰ ਸੀ ਅਰਵਿੰਦ ਕੇਜਰੀਵਾਲ ਦਾ, Sanjay Singh ਹੋ ਗਿਆ।
ਜੀ।
ਹੁਣ ਤਾਂ ਦੋ ਤਿੰਨ ਹੀ ਰਹਿ ਗਏ ਆ, ਇਹਨਾਂ ਦੀ ਗਿਣਤੀ ਤਾਂ ਇਹਨਾਂ ਦੀ ਪੁੱਠੀ ਸ਼ੁਰੂ। ਔਰ ਮੈਂ ਸਮਝਦਾ ਕਿ ਪੰਜਾਬ 'ਚ ਵੀ ਬੜੀ ਛੇਤੀ independent inquiry, C B I inquiry liquor mafia ਤੇ ਚੱਲ ਰਹੀ ਆ। ਉਹਦੇ 'ਚ ਵੀ ਕਈ ਅਫਸਰ ਨੇ ਜਿਨ੍ਹਾਂ ਨੇ ਇਹਨਾਂ ਦੀ ਮਦਦ ਕੀਤੀ ਹੈ ਕੈਪਸਨੇ ਵਰਗਿਆਂ ਦੇ, ਉਹਨਾਂ ਐਕਸਪੋਜ਼ ਹੋਣਾ। ਔਰ ਕਿਸ ਤਰ੍ਹਾਂ ਜਿਨ੍ਹਾਂ ਨੇ ਦਿੱਲੀ 'ਚ ਫਾਇਦਾ ਲਿਆ ਉਹ ਵੀ ਐਕਸਪੋਜ਼ ਹੋਣਗੇ। ਔਰ ਨਾਲ ਹੀ ਮਾਈਨਿੰਗ 'ਚ ਜਿਹਦੇ 'ਚ ਹਰਜੋਤ ਬੈਂਸ ਦਾ ਸਿੱਧਾ ਹੀ ਨਾਂ ਆ ਰਿਹਾ, ਫੋਰੈਸਟ ਲੈਂਡ 'ਚ ਆਪ ਦੇ ਬੇਨਾਮੀ ਜਿਹੜੇ ਕ੍ਰਸ਼ਰ ਚਲਾ ਰਹੇ ਆ ਉਹ, ਔਰ ਉਹ ਐਸਐਸਪੀ ਵਿਵੇਕ ਸੋਨੀ ਦੀ ਖਿਚਾਈ ਹੋਈ ਹੋਈ ਹੈ ਕੋਰਟ ਚੋਂ, ਜਸਟਿਸ ਸ਼ਰਾਵਤ ਸਾਹਿਬ ਦੀ ਕੋਰਟ ਚੋਂ, ਕਿ ਤੂੰ ਟਰੱਕ ਡਰਾਈਵਰ ਨੂੰ ਫੜ ਲਿਆਉਣਾ ਤੇ ਟਰੱਕ ਡਰਾਈਵਰ ਤਾਂ ਮਾਈਨਿੰਗ ਕਰ ਨਹੀਂ ਰਿਹਾ। ਮਨਜਿੰਦਰ ਲਾਲਪੁਰੇ ਦਾ ਕੇਸ ਹੈ, ਬੜੀ ਕੇਸ ਨੇ ਇਹਨਾਂ ਦੇ ਮਾਈਨਿੰਗ ਦੇ। ਇਸ ਲਈ ਇਹਦੇ 'ਚ ਵੀ ਬੜੀ ਛੇਤੀ ਮਾਈਨਿੰਗ 'ਚੋਂ ਕਿੱਥੋਂ ਵੀਹ ਹਜ਼ਾਰ ਕਰੋੜ ਕਮਾਉਣਾ ਸੀ, ਕਿੱਥੋਂ ਕਮਾਈ ਤਾਂ ਆਮ ਆਦਮੀ ਪਾਰਟੀ ਦੇ ਦਫ਼ਤਰਾਂ 'ਚ ਜਾ ਰਹੀ। ਇਹ ਸਾਰੀ ਚੀਜ਼ਾਂ ਐਕਸਪੋਜ਼ ਹੋਣ।
ਸਹੀ, ਦੋ ਹਜ਼ਾਰ ਚੌਵੀ ਇਲੈਕਸ਼ਨਾਂ ਅਕਾਲੀ ਦਲ ਕਿਵੇਂ ਦੇਖਦਾ?
ਇਲੈਕਸ਼ਨਾਂ ਦਾ ਮੇਰਾ ਵੀ ਮਗਰੋਂ ਕਰ ਲਾਂਗੇ। ਮੇਰੇ ਦੋ ਵੱਡੇ ਮੁੱਦੇ ਨੇ। ਜੋ ਕੈਨੇਡੀਅਨ ਐਮਬੈਸੀ ਇਕਤਾਲੀ ਅਫਸਰ ਵਾਪਸ ਹੋ ਗਏ, ਮੈਂ ਸਮਝਦਾ ਪੰਜਾਬ ਨਾਲ ਬਹੁਤ ਵੱਡਾ ਇਹਦਾ ਪੰਜਾਬ ਨੂੰ, ਨੌਜਵਾਨ ਸਟੂਡੈਂਟਸ ਨੂੰ ਔਰ ਪੰਜਾਬ ਦੇ ਜਿਹੜੇ ਬਾਹਰ ਕੈਨੇਡਾ 'ਚ ਸੈਟਲਡ ਹੈ ਉਹਨਾਂ ਲੋਕਾਂ ਨੂੰ ਬੜਾ ਵੱਡਾ ਨੁਕਸਾਨ ਹੋਣਾ।
ਜੀ।
ਮੈਂ ਬਾਰ-ਬਾਰ ਇਸ ਗੱਲ ਨੂੰ ਰੇਜ਼ ਕਰ ਰਿਹਾ ਕਿ ਪੰਜਾਬੀ ਨੂੰ, ਇੱਕ ਪੱਗ ਵਾਲੇ ਨੂੰ ਆਰਥਿਕ ਤੌਰ ਤੇ, ਸੋਸ਼ਲ ਤੌਰ ਤੇ, ਧਾਰਮਿਕ ਤੌਰ ਤੇ ਨਿਸ਼ਾਨਾ ਬਣਾਇਆ ਜਾ ਰਿਹਾ। ਇਸ ਗੱਲ ਦਾ ਮੈਨੂੰ ਦੁੱਖ ਹੈ। ਕਿਸੇ ਕੋਈ ਗਲਤੀ ਕਰਦਾ ਉਹਦੇ ਖਿਲਾਫ ਕਾਰਵਾਈ ਹੋਵੇ, ਮਗਰ ਉਹਦੇ ਲਈ ਸਾਰੀ ਕਮਿਊਨਿਟੀ ਕਿਉਂ ਸਫਰ ਕਰੇ? ਇੰਨੇ ਲੋਕਾਂ ਦੀ ਸਾਰਾ ਕਰੀਅਰ ਦਾਅ 'ਤੇ ਲੱਗ ਗਿਆ, ਕਈਆਂ ਨੇ ਪਰਿਵਾਰ 'ਚ ਵਾਪਸ ਆਉਣਾ। ਇੱਥੇ ਆਹ ਮਹੀਨਿਆਂ 'ਚ ਐਨ ਆਰ ਆਈ ਬਹੁਤ ਵੱਡੀ ਗਿਣਤੀ 'ਚ ਆਉਂਦੀ ਆ। ਸਾਡੀ ਜਿਹੜੀ ਆਰਥਿਕ ਪੰਜਾਬ ਸੂਬਾ, ਉਹਦੀ ਆਰਥਿਕ ਵਿਵਸਥਾ 'ਚ ਬਹੁਤ ਵੱਡਾ ਯੋਗਦਾਨ ਐਨ ਆਰ ਆਈ ਭਰਾਵਾਂ ਦਾ। ਅੱਜ ਉਹ ਇਕਤਾਲੀ ਅਫਸਰ ਜਦ ਵਿਡਰਾਅ ਹੋ ਗਏ ਆ, ਚੰਡੀਗੜ੍ਹ 'ਚ ਜਿਹੜਾ ਕਾਉਂਸਲੇਟ ਉਹ 'ਚੋਂ ਕੰਮ ਬੰਦ ਕਰਤਾ। ਸਿੱਧੀ ਤੇ ਸਿੱਧੀ ਮੈਂ ਸਮਝਦਾ ਪੰਜਾਬ ਦੇ ਸਟੂਡੈਂਟਸ ਨੂੰ ਤੇ ਪੰਜਾਬ ਦੇ ਜਨਤਾ ਨੂੰ ਬੜਾ ਵੱਡਾ ਇਹਦਾ ਨੁਕਸਾਨ। ਔਰ ਸੇਮ ਵਿਤਕਰੇ 'ਚ ਇੱਕ ਬਾਸਮਤੀ ਦੀ ਐਕਸਪੋਰਟ, ਇਹ ਸਾਰੀ ਚੀਜ਼ਾਂ ਨੂੰ ਲੈ ਕੇ।
ਸਰਕਾਰ ਨੂੰ ਕੀ ਕਰਨਾ ਚਾਹੀਦਾ?
ਔਰ ਕੱਲ੍ਹ ਵੀ ਜੋ ਵਿਧਾਨ ਸਭਾ 'ਚ ਹੋਇਆ, ਇਲੀਗਲ ਸੈਸ਼ਨ ਸੀ, ਮੈਂ ਤਾਂ ਪਹਿਲਾਂ ਤੋਂ ਕਹਿ ਰਿਹਾ ਸੀ, ਚਲੋ ਮੈਂ ਧੰਨਵਾਦੀ ਹਾਂ ਕਿ ਐਮ ਐਲ ਏ Majithia, ਗਨੀਵ ਕੌਰ ਜੀ ਇਹਦੇ 'ਚ ਨਹੀਂ ਹਿੱਸਾ ਬਣੇ। ਸਾਰਿਆਂ ਨੂੰ ਆਪ ਦਾ ਭੱਤਾ ਇਹਦੇ 'ਤੇ ਕਲੇਮ ਨਹੀਂ ਕਰਨਾ ਚਾਹੀਦਾ, ਕਿਉਂਕਿ ਕਰੋੜ ਸਵਾ ਕਰੋੜ ਰੁਪਈਆ ਖਰਚ ਆਉਂਦਾ ਔਰ ਇਹ ਪੈਸਿਆਂ ਦੀ ਰਿਕਵਰੀ ਇਸ ਸੈਸ਼ਨ ਦੀ ਵੀ, ਪਿਛਲੇ ਸੈਸ਼ਨ ਦੀ ਵੀ ਰਿਕਵਰੀ ਭਗਵੰਤ ਮਾਨ ਦੀ ਜੇਬ 'ਚੋਂ ਹੋਣੀ ਚਾਹੀਦੀ। ਔਰ ਐਸ ਵਾਈ ਐਲ ਦੇ ਮੁੱਦੇ 'ਤੇ ਘਟੀਆ ਰਾਜਨੀਤੀ, ਸੁਪਰੀਮ ਕੋਰਟ 'ਚ ਤੁਸੀਂ ਹੱਕ 'ਚ ਬਿਆਨ ਦਿਓ, ਇੱਥੇ ਡਿਬੇਟਾਂ ਦੀ ਤੇ ਵਿਧਾਨ ਸਭਾ ਦੀ ਘਟੀਆ ਰਾਜਨੀਤੀ ਕਰੋ ਔਰ ਉਹਦਾ ਜ਼ਿਕਰ ਤੱਕ ਨਾ ਕਰੋ, ਆਮ ਆਦਮੀ ਪਾਰਟੀ ਦਾ ਚਿਹਰਾ ਐਕਸਪੋਜ਼ਡ।
ਉਹ ਕਹਿੰਦੇ ਨਵੰਬਰ 'ਚ ਦੁਬਾਰਾ ਸੈਸ਼ਨ ਬੁਲਾਵਾਂਗੇ।
Thank you. ਨਹੀਂ, ਨਵੰਬਰ ਤੇ ਕੀ ਉਹਦਾ ਕਰੋਗੇ ਜੀ, ਜੋ ਆਲਰੇਡੀ ਸਰੈਂਡਰ ਕਰ ਗਏ ਆ? ਸੈਸ਼ਨ ਬੁਲਾਉਣ, ਸੈਸ਼ਨ ਬੁਲਾਉਣਾ ਉਹਨਾਂ ਦਾ ਹੱਕ ਹੈ, but fact of the matter is ਕਿ ਜੋ ਕਰ ਰਹੇ ਉਹ।
ਠੀਕ ਹੈ ਜੀ।